ਆ ਗਿਆ ਵੱਡਾ ਸਰਵੇ ਪੰਜਾਬ ਦੀਆਂ ਚੋਣਾਂ ਨੂੰ ਲੈ ਕੇ। ਸਰਵੇ ਨੇ ਸਾਰੀਆਂ ਪਾਰਟੀਆਂ ਦੀ ਉਡਾਈ ਨੀਂਦ। ਅੱਜ ਚੋਣਾਂ ਹੁੰਦੀਆਂ ਨੇ ਤਾਂ ਕਿਹੜੀ ਪਾਰਟੀ ਬਣਾ ਸਕਦੀ ਹੈ ਸਰਕਾਰ? ਭਗਵੰਤ ਮਾਨ ਦਾ ਕੀ ਬਣਨ ਜਾ ਰਿਹਾ ਹੈ? ਸਰਵੇ ਦੇ ਵਿੱਚ ਅਹਿਮ ਖੁਲਾਸੇ ਹੋਏ ਹੈ। ਸਰਵੇ ਕਿੱਥੋਂ ਆਇਆ ਹੈ, ਕਿਵੇਂ ਆਇਆ ਹੈ, ਕੀ ਇਹਦੇ ਬਾਰੇ ਜਾਣਕਾਰੀ ਹੈ, ਸਾਰੀ ਤੁਹਾਨੂੰ ਦੱਸਦੇ ਹਾਂ। ਕਿਹੜੀ ਪਾਰਟੀ ਕਿੰਨੀਆਂ ਸੀਟਾਂ ਤੇ ਅੱਗੇ ਚੱਲ ਰਹੀ ਹੈ, ਵਿਧਾਨ ਸਭਾ ਦੇ ਵਿੱਚ ਕਿਹੜਾ ਪਾਰਟੀ ਵੱਡੀ ਬਣ ਕੇ ਨਿਕਲੇਗੀ ਤੇ ਮੁੱਖ ਮੰਤਰੀ ਬਣਾਏਗੀ, ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਆ ਰਹੀਆਂ ਨੇ, ਨਵੇਂ ਅਕਾਲੀ ਦਲ ਬਾਰੇ ਕੀ ਸਥਿਤੀ ਹੈ, ਇਹ ਸਾਰੀਆਂ ਕਹਾਣੀਆਂ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਬੀਤੀ ਰਾਤ ਤੋਂ ਹੀ ਕਹਿ ਲਈਏ ਪੰਜਾਬ ਦੇ ਸਿਆਸੀ ਹਲਕਿਆਂ ਤੇ ਮੀਡੀਆ ਕੋਰੀਡੋਰਸ ਦੇ ਅੰਦਰ ਇੱਕ ਸਰਵੇ ਗਰਦਿਸ਼ ਕਰ ਰਿਹਾ ਹੈ। ਇਹ ਸਰਵੇ ਕੀ ਕਹਿੰਦਾ ਹੈ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ, ਇਸ ਨੂੰ ਲੈ ਕੇ ਇਹ ਸਰਵੇ ਅਹਿਮ ਜਾਣਕਾਰੀ ਦੇ ਰਿਹਾ ਹੈ। ਸਰਵੇ ਕਿਹਨੇ ਕੀਤਾ ਹੈ, ਕਿਉਂ ਕੀਤਾ ਹੈ, ਕਿੰਨਾ ਸੈਂਪਲ ਸਾਈਜ਼ ਸੀ, 2027 ਦੇ ਵਿੱਚ ਪੰਜਾਬ ਦੇ ਅੰਦਰ ਕੀ ਸਮੀਕਰਨ ਬਣਨੇ ਨੇ, ਇਸ ਸਰਵੇ ਤੋਂ ਹਲਕੀ ਜਿਹੀ ਝਲਕ ਪੈਂਦੀ ਹੈ। ਸਰਵੇ ਦੀ ਆਥੈਂਟਿਸਿਟੀ ਤੇ ਵੀ ਗੱਲ ਕਰਾਂਗੇ, ਕਿੱਥੋਂ ਇਹ ਚੱਲਿਆ ਹੈ ਇਹਦੀ ਵੀ ਗੱਲ ਕਰਦੇ ਹਾਂ। ਦਰਅਸਲ ਜੇਕਰ ਅੱਜ ਦੀ ਘੜੀ, ਜਾਣੀ ਕਿ ਇਹ ਸਰਵੇ ਦੀ ਮੈਂ ਤਰੀਕ ਦੱਸ ਦਵਾਂ ਪਹਿਲਾਂ ਤਾਂ ਜੋ ਤੁਹਾਨੂੰ ਸਮਝਣ 'ਚ ਆਸਾਨੀ ਹੋਵੇ। ਇਹ ਸਰਵੇ 1 ਜੁਲਾਈ ਤੋਂ 31 ਜੁਲਾਈ ਦੇ ਦਰਮਿਆਨ ਹੋਇਆ। 1 ਜੁਲਾਈ ਤੋਂ 31 ਜੁਲਾਈ ਤੱਕ ਇਹ ਸਰਵੇ ਕੀਤਾ ਗਿਆ ਹੈ। ਇਹਦਾ ਸੈਂਪਲ ਸਾਈਜ਼ ਆ ਜਿਹੜਾ ਉਹ 30,000 ਤੋਂ ਵਧੇਰੇ ਲੋਕਾਂ ਦੇ ਉੱਤੇ ਲੋਕਾਂ ਦੀ ਰਾਏ ਜਿਹੜੀ ਹੈ ਇਸ ਸਰਵੇ ਦੇ ਵਿੱਚ ਲਈ ਗਈ ਹੈ। ਇਸ ਦੇ ਵਿੱਚ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਇਸ ਦੇ ਵਿੱਚ ਜਿਹੜਾ ਖਿੱਤੇ ਦੇ ਆਧਾਰ ਦੇ ਉੱਤੇ ਇਹ ਸੈਂਪਲ ਇਕੱਠਾ ਕੀਤਾ ਗਿਆ ਹੈ। ਇਹ ਸੈਂਪਲ ਦੇ ਨਤੀਜੇ ਬੜੇ ਹੈਰਾਨੀਜਨਕ ਨੇ। ਜੇਕਰ ਅੱਜ ਦੀ ਘੜੀ ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਨੇ, ਯਾਨੀ ਕਿ 1 ਜੁਲਾਈ ਤੋਂ 31 ਜੁਲਾਈ ਤੱਕ, ਤਾਂ ਸਥਿਤੀਆਂ ਕੀ ਹੋਣਗੀਆਂ, ਕਿਹੜੀ ਪਾਰਟੀ ਸਰਕਾਰ ਬਣਾਏਗੀ, ਇਸ ਨੂੰ ਲੈ ਕੇ ਵੱਡਾ ਸਵਾਲ ਹੈ। ਪਰ ਇੱਕ ਗੱਲ ਜ਼ਰੂਰ ਹੈ, ਜਿਹੜੀ ਸਰਕਾਰ ਕਿਹੜੀ ਪਾਰਟੀ ਬਣਾਏਗੀ ਇਹ ਤਾਂ ਤੁਹਾਨੂੰ ਦੱਸ ਹੀ ਦਵਾਂ, ਪਰ ਇੱਕ ਗੱਲ ਸਾਫ਼ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਬਣਨ ਜਾ ਰਹੇ, ਜੇਕਰ ਇਸ ਸਰਵੇ ਦੀ ਸੱਚ ਮੰਨੀਏ ਤਾਂ। ਹੁਣ ਸੀਟਾਂ ਸਭ ਤੋਂ ਵੱਧ ਕਾਂਗਰਸ ਨੂੰ ਆ ਰਹੀਆਂ ਨੇ, ਯਾਨੀ ਕਿ ਇਹ ਜੇ ਸਰਵੇ ਦੀ ਮੰਨੀਏ ਤਾਂ ਅਸੈਂਬਲੀ ਜਿਹੜੀ ਹੈ ਉਹ ਤ੍ਰਿਸ਼ੰਕਲ ਹੋਣ ਜਾ ਰਹੀ ਹੈ, ਹੰਗ ਅਸੈਂਬਲੀ ਹੋਣ ਜਾ ਰਹੀ ਹੈ। ਤ੍ਰਿਸ਼ੰਕਲ ਵਿਧਾਨ ਸਭਾ ਜਿਹੜੀ ਹੈ ਉਹ ਹੋਏਗੀ, ਹੰਗ ਅਸੈਂਬਲੀ ਹੋਏਗੀ। ਸਭ ਤੋਂ ਵੱਡੀ ਪਾਰਟੀ ਬਣ ਕੇ ਕਾਂਗਰਸ ਉੱਭਰੇਗੀ। ਜਿਹੜੀ ਕਾਂਗਰਸ ਜਿਹੜੀ ਹੈ ਉਹ 45 ਤੋਂ 50 ਸੀਟਾਂ ਜਿੱਤ ਸਕਦੀ ਹੈ ਤੇ 70 ਦੇ ਕਰੀਬ ਸੀਟਾਂ ਦੇ ਉੱਤੇ ਕਾਂਗਰਸ ਬਹੁਤ ਸਖਤ ਮੁਕਾਬਲੇ ਦੇ ਵਿੱਚ ਜਿਹੜਾ ਉਹ ਮੁਕਾਬਲਾ ਕਰੇਗੀ ਬਾਕੀ ਵਿਰੋਧੀ ਪਾਰਟੀਆਂ ਨਾਲ। ਆਮ ਆਦਮੀ ਪਾਰਟੀ 92 ਤੋਂ ਖਿਸਕ ਕੇ 35 ਤੋਂ 40 ਸੀਟਾਂ ਤੇ ਆ ਸਕਦੀ ਹੈ ਤੇ 60 ਸੀਟਾਂ ਦੇ ਉੱਤੇ ਸਖਤ ਮੁਕਾਬਲੇ ਦੇ ਵਿੱਚ ਰਹੇਗੀ। It means Aam Aadmi party ਦੀਆਂ ਸੀਟਾਂ 50-55 ਤੇ ਵੀ ਜਾ ਸਕਦੀਆਂ ਨੇ, ਕਾਂਗਰਸ ਦੀਆਂ ਸੀਟਾਂ 60 ਪਲੱਸ 'ਚ ਵੀ ਜਾ ਸਕਦੀਆਂ ਨੇ, ਜੇਕਰ ਮੁਕਾਬਲਾ 70 ਤੇ 60 ਦੇ ਵਿੱਚ ਕਨਵਰਟ ਹੁੰਦਾ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਧੜਾ, ਜੇਕਰ ਇਹ ਇਕੱਲਿਆਂ ਚੋਣ ਲੜਦਾ ਤਾਂ 15 ਤੋਂ 20 ਸੀਟਾਂ ਦੇ ਉੱਤੇ ਇਹ ਜਾ ਸਕਦਾ ਹੈ। ਇਸੇ ਤਰ੍ਹਾਂ ਨਾਲ ਹੀ ਬੀਜੇਪੀ 3 ਤੋਂ 5 ਸੀਟਾਂ ਦੇ ਉੱਤੇ ਅੱਗੇ ਜਾ ਸਕਦੀ ਹੈ। ਜੇ ਦੋਵੇਂ ਇਕੱਠੇ ਲੜਦੇ ਆ ਤਾਂ ਇਹਦੇ ਵਿੱਚ 10 ਸੀਟਾਂ ਦਾ ਅੰਤਰ ਜਿਹੜਾ ਉਹ ਆ ਸਕਦਾ ਹੈ। ਇਹ ਇੱਕ ਅਹਿਮ ਗੱਲ ਹੈ। ਵੱਡਾ ਮਸਲਾ ਇਹ ਹੈ ਤੇ ਨਵੇਂ ਅਕਾਲੀ ਦਲ ਬਾਰੇ ਵੀ ਇਸ ਸਰਵੇ ਦੇ ਵਿੱਚ ਸਵਾਲ ਸ਼ਾਮਲ ਸੀ, ਜਿਹਦੇ ਬਾਰੇ 2-4 ਹਲਕਿਆਂ ਤੇ ਇਸ ਦਾ ਅਸਰ ਦਿਖਾਈ ਦਿੱਤਾ ਹੈ। ਤੇ ਵੱਡੀ ਗੱਲ ਇਹ ਹੈ ਕਿ ਇਹ ਸਰਵੇ ਉਸ ਵੇਲੇ ਤੋਂ ਪਹਿਲਾਂ ਆਇਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਹਜੇ ਪ੍ਰਧਾਨ ਬਣਨਾ ਸੀ। ਉਸ ਤੋਂ ਬਾਅਦ ਸਿਆਸੀ ਸਥਿਤੀਆਂ ਕੀ ਬਣਦੀਆਂ ਨੇ, ਇਹ ਅੱਗੇ ਜਾ ਕੇ ਪਤਾ ਲੱਗ ਸਕਦੀਆਂ ਨੇ, ਉੱਤੇ ਟਿੱਪਣੀ ਹਾਲੇ ਨਹੀਂ ਕੀਤੀ ਜਾ ਸਕਦੀ। ਸਰਵੇ ਦੇ ਮੁਤਾਬਕ 10 ਸੀਟਾਂ ਜਿਹੜੀਆਂ ਨੇ, 10 ਤੋਂ 15 ਸੀਟਾਂ ਜਿਹੜੀਆਂ ਨੇ ਉਹ ਤਿਕੋਣੇ ਮੁਕਾਬਲੇ 'ਚ ਜਾ ਨਾ, ਮਾਫ ਕਰਨਾ, 40 ਸੀਟਾਂ ਤਿਕੋਣੇ ਮੁਕਾਬਲੇ 'ਚ ਜਾ ਸਕਦੀਆਂ ਨੇ ਤੇ 10 ਤੋਂ 15 ਸੀਟਾਂ ਚੌਕੋਣੇ ਮੁਕਾਬਲੇ 'ਚ ਪ੍ਰਵੇਸ਼ ਕਰ ਸਕਦੇ ਨੇ, ਯਾਨੀ ਕਿ ਕਾਫੀ ਟਫ ਫਾਈਟ ਹੋਣ ਵਾਲੀ ਹੈ ਇਸ ਸਰਵੇ ਦੀ। ਇੱਕ ਗੱਲ ਕਲੀਅਰ ਹੈ ਕਿ ਸਰਵੇ ਦੀ ਮੰਨ ਲਈ ਜਾਵੇ ਤਾਂ ਕਾਂਗਰਸ ਇੱਕ ਵੱਡੀ ਪਾਰਟੀ ਬਣ ਕੇ ਵਿਧਾਨ ਸਭਾ ਦੇ ਵਿੱਚ ਉੱਭਰੇਗੀ। ਅਕਾਲੀ ਦਲ ਇੱਕ ਮਾੜੀ ਸਥਿਤੀ ਚੋਂ ਚੰਗੀ ਸਥਿਤੀ ਵੱਲ ਨੂੰ ਵੱਧ ਸਕਦਾ ਹੈ। ਆਮ ਆਦਮੀ ਪਾਰਟੀ ਮੁੜ ਕਹਿੰਦੇ ਕਿ ਉੱਥੇ ਆ ਕੇ ਖੜ ਜੇਗੀ, ਯਾਨੀ ਕਿ 20 ਤੋਂ ਸ਼ੁਰੂ ਕੀਤਾ ਸੀ ਉਹਨਾਂ ਨੇ। ਜੇ ਥੱਲੜਲਾ ਨੰਬਰ ਦੇਖੀਏ 35 ਵਾਲਾ ਤਾਂ ਉਹਦੇ ਨੇੜੇ ਤੇੜੇ ਹੈ, ਜੇ 40 ਵਾਲਾ 45 ਵਾਲਾ ਦੇਖ ਲਈਏ ਉਹ ਵੀ ਉਹਦੇ ਨੇੜੇ ਤੇੜੇ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਸਰਵੇ ਦੇ ਮੁਤਾਬਕ ਜਾ ਰਹੀ ਹੈ। ਭਗਵੰਤ ਮਾਨ ਹੁਣੀ ਆਪਣਾ ਸਮਾਨ ਸਾਂਭਣਾ ਸ਼ੁਰੂ ਕਰ ਦੇਣ ਜੇਕਰ ਇਸ ਸਰਵੇ ਦੀ ਮੰਨੀ ਜਾਵੇ। ਖੈਰ, ਸਰਵੇ ਸਰਵੇ ਹੁੰਦੇ ਆ, ਕਿਉਂ ਕੀਤੇ ਆ, ਪਰ ਇਹ ਸਰਵੇ ਕਿੱਥੋਂ ਆਇਆ? ਮੈਂ ਇਸ ਸਰਵੇ ਦੇ ਉੱਤੇ ਇਸ ਹੱਦ ਤੱਕ ਯਕੀਨ ਕਰ ਸਕਦਾ ਕਿ ਸਰਵੇ ਜਿਸ ਅਥੈਂਟਿਕ ਸੋਰਸ ਤੋਂ ਆਇਆ ਹੈ, ਉਹ ਸੋਰਸ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਕੜੀ ਮਸਾਲਾ ਨਹੀਂ ਲਾਉਂਦੇ, ਉਹ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਜਿਹੜਾ ਉਹ ਤੜਕਾ ਲਾਉਣ ਦੀ ਕੋਸ਼ਿਸ਼ ਨਹੀਂ ਕਰਦੇ ਆਪਣੇ ਵੱਲੋਂ। ਬਹੁਤ ਭਰੋਸੇਯੋਗ ਪੱਤਰਕਾਰ ਨੇ ਤਰਨਦੀਪ ਬਲਾਸਪੁਰ, ਉਹਨਾਂ ਦੇ ਸੰਗੀਆਂ ਸਾਥੀਆਂ ਨੇ, ਸ਼ਾਇਦ ਉਹਦੇ 'ਚ ਇੱਕ ਅੱਧਾ ਮੇਰਾ ਵੀ ਕੋਈ ਸੰਗੀ ਸਾਥੀ ਹੋਵੇ ਕਿਉਂਕਿ ਉਹਨਾਂ ਨੇ ਨਾਂ ਹਾਲੇ ਰਿਵੀਲ ਨਹੀਂ ਕੀਤਾ, ਤੇ ਉਹਨਾਂ ਦੇ ਉਹ ਸੰਗੀਆਂ ਸਾਥੀਆਂ ਨੇ ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਰਿਸਰਚ ਦਾ, ਖੋਜ ਦਾ ਕੰਮ ਕਰਦੇ ਸੀ ਤੇ ਅੱਜ ਕੱਲ੍ਹ ਉਹ ਜਿਹੜਾ ਵੱਖ-ਵੱਖ ਏਜੰਸੀਆਂ ਜਿਹੜੀਆਂ ਨੇ ਰਾਜਨੀਤਿਕ ਸਰਵੇ ਕਰਨ ਵਾਲੀਆਂ ਜਾਂ ਰਾਜਨੀਤੀ ਦੇ ਅੰਦਰ ਜਿਹੜੀਆਂ ਚੀਜ਼ਾਂ ਦੇਖਦੀਆਂ ਨੇ, PR ਵਗੈਰਾ ਦੇ ਕੰਮ ਉਹਨਾਂ ਦੇ ਵਿੱਚ ਨੇ, ਤੇ ਇਸ ਕਰਕੇ ਇਹ ਉੱਤਰ ਭਾਰਤ ਦੇ ਵਿੱਚ ਇਹ ਏਜੰਸੀ ਕੰਮ ਕਰ ਰਹੀ ਹੈ।
ਤਾਂ ਇਸ ਕਰਕੇ ਮੇਰੇ ਲਈ ਇਸ ਸਰਵੇ ਦੀ ਆਥੈਂਟਿਸਿਟੀ ਠੀਕ ਹੈ। ਮੈਨੂੰ ਕੁਝ ਚੀਜ਼ਾਂ ਤੇ ਇਤਰਾਜ਼ ਹੈ, ਜਿਵੇਂ ਕਿ ਸਰਵੇ ਦਾ ਸੈਂਪਲ ਸਾਈਜ਼ ਘੱਟ ਹੈ। ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਲਈ ਜੇਕਰ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ 30,000 ਦਾ ਸਰਵੇ ਥੋੜਾ ਘੱਟ ਰਹਿੰਦਾ ਹੈ। ਘੱਟੋ ਘੱਟ ਮੇਰਾ ਅੰਦਾਜ਼ਾ ਹੈ ਕਿ ਲੱਖ ਤੋਂ 1.5 ਲੱਖ ਦਾ ਸਰਵੇ ਸੈਂਪਲ ਸਾਈਜ਼ ਹੋਣਾ ਚਾਹੀਦਾ ਹੈ ਜੇਕਰ ਆਥੈਂਟਿਸਿਟੀ ਸਰਵੇ ਦੀ ਕੱਢਣੀ ਹੈ। ਖੈਰ, ਸਰਵੇ ਅੱਜ ਕੱਲ੍ਹ ਇਸੇ ਆਧਾਰ ਤੇ ਹੁੰਦੇ ਨੇ, ਪਰ ਮੇਰੇ ਕੋਲੇ ਬਿਲਾਸਪੁਰ ਹੁਣਾਂ ਦਾ ਸੋਰਸ ਹੋਣ ਕਰਕੇ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਸਰਵੇ ਦੀ ਆਥੈਂਟਿਸਿਟੀ ਮੇਰੇ ਲਈ ਠੀਕ ਠਾਕ ਹੈ। ਮੈਂ ਇੱਥੇ ਕੁਝ ਇਤਰਾਜ਼ ਜ਼ਰੂਰ ਜਤਾ ਸਕਦਾ, ਪਰ ਇਹਨੂੰ ਮੁੱਢੋਂ ਰੱਦ ਨਹੀਂ ਕਰ ਸਕਦਾ। ਤੇ ਇਸ ਕਰਕੇ ਇਹ ਸਰਵੇ ਪੰਜਾਬ ਦੀ ਸਿਆਸਤ ਲਈ ਕਾਫੀ ਚਿੰਤਾਜਨਕ ਵੀ ਹੈ, ਸਿਆਸੀ ਪਾਰਟੀਆਂ ਲਈ। ਕਾਂਗਰਸੀਆਂ ਨੂੰ ਸੋਚਣ ਦੀ ਲੋੜ ਹੈ ਕਿ ਉਹਨਾਂ ਦੀ ਜਿਹੜੀ ਲੜਾਈ ਹੈ। ਇੱਕ ਗੱਲ ਬਹੁਤ ਕਲੀਅਰ ਹੈ, ਮੇਰੇ ਇੱਕ ਸੱਜਣ ਨੇ, ਉਹ ਵੀ ਸਰਵੇ ਦਾ ਕੰਮ ਕਰਦੇ ਹੈ, ਉਹਨਾਂ ਦਾ ਕਹਿਣਾ ਕਿ ਖੇਮਕਰਨ ਸੀਟ ਲੁਧਿਆਣਾ ਪੱਛਮੀ ਦੀ ਉਪ ਚੋਣ ਤੋਂ ਪਹਿਲਾਂ ਕਾਂਗਰਸ ਜਿੱਤ ਰਹੀ ਸੀ। ਲੁਧਿਆਣਾ ਪੱਛਮੀ ਦੀ ਉਪ ਚੋਣ 'ਚ ਪਏ ਖਿਲਾਰੇ ਤੋਂ ਬਾਅਦ ਉਹ ਸੀਟ ਕਾਂਗਰਸ 5-4 ਹਜ਼ਾਰ ਤੇ ਹਾਰ ਰਹੀ ਹੈ। ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਕਾਂਗਰਸੀ ਕੁਝ ਸੀਟਾਂ ਤਾਂ ਆਪਣੀ ਲੜਾਈ 'ਚ ਹੀ ਲੂਜ਼ ਕਰ ਰਹੇ ਨੇ। ਰਹੀ ਗੱਲ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੂੰ ਵੀ ਸੋਚਣ ਦੀ ਲੋੜ ਹੈ ਕਿ ਸਰਕਾਰ 3 3.5 ਸਾਲ ਦੇ ਵਾਂਗੂ ਚੱਲ ਚੱਲੀ ਹੈ ਤੇ ਸਾਡੇ ਤੋਂ ਕੀ ਕਮੀਆਂ ਰਹਿ ਗਈਆਂ ਤੇ ਕੀ ਕਰਨਾ ਚਾਹੀਦਾ ਹੈ, ਤੇ ਜਿਹੜੀ ਇਸ ਸਰਵੇ ਨੂੰ ਝੁਠਲਾਇਆ ਜਾ ਸਕੇ। ਲੋਕ ਮਨਾਂ ਨੂੰ ਟਟੋਲਣ ਲਈ ਇਹ ਸਰਵੇ ਹੁੰਦੇ ਨੇ। ਅਕਾਲੀ ਦਲ ਲਈ ਸਥਿਤੀ ਬਿਹਤਰ ਹੋ ਸਕਦੀ ਹੈ ਤੇ ਉਹ ਕਰ ਵੀ ਰਹੇ ਨੇ ਸਰਵੇ ਦੇ ਵਿੱਚ, ਤੇ ਨਵਾਂ ਅਕਾਲੀ ਦਲ ਕੀ ਰੰਗ ਲਿਆਉਂਦਾ ਹੈ ਇਸ ਬਾਰੇ ਇਸ ਸਰਵੇ 'ਚ ਕੁਝ ਨਹੀਂ ਕਿਹਾ ਜਾ ਸਕਦਾ। ਬੇਸ਼ੱਕ ਨਵਾਂ ਅਕਾਲੀ ਦਲ, ਕਿਉਂਕਿ ਉਸ ਵੇਲੇ ਫਾਰਮੇਸ਼ਨ ਨਹੀਂ ਸੀ ਹੋਈ, ਹੁਣ ਫਾਰਮੇਸ਼ਨ ਹੋ ਗਈ ਹੈ, ਸਾਰਾ ਕੁਝ ਚੱਲ ਰਿਹਾ ਹੈ। ਜੋ ਮੇਰੇ ਕੋਲੇ ਜਾਣਕਾਰੀ ਹੈ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੀ ਵੈਸਟ ਪੰਜਾਬ ਹੈ ਜਿਹੜਾ, ਜਿਸ 'ਚ ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ ਆਉਂਦੇ ਆ, ਇੱਥੇ ਹੀ ਠੀਕ ਠਾਕ ਪਰਫਾਰਮ ਕਰ ਰਿਹਾ ਹੈ। ਅਦਰਵਾਈਜ਼ ਬਾਕੀ ਥਾਵੇਂ ਉਹ ਤਿਕੋਣੇ ਮੁਕਾਬਲੇ ਦੇ ਵਿੱਚ ਫਸਿਆ ਹੋਇਆ ਨਜ਼ਰ ਆਉਂਦਾ ਹੈ। ਕੁੱਲ ਮਿਲਾ ਕੇ ਇਸ ਸਰਵੇ ਦੇ ਤੋਂ ਬਾਅਦ ਹੁਣ ਸਿਆਸੀ ਪਾਰਟੀਆਂ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ, ਇੱਕ ਅਲੱਗਾ ਗੱਲ ਹੋ ਸਕਦੀ ਹੈ, ਪਰ ਇਸ ਸਰਵੇ ਦੇ ਨੇ ਕੰਨ ਖੜੇ ਕਰਤੇ ਨੇ ਉਹਨਾਂ ਸਾਰਿਆਂ ਦੇ ਲਈ, ਉਹਨਾਂ ਦੀ ਨੀਂਦ ਉਡਾ ਦਿੱਤੀ ਹੈ, ਖਾਸ ਕਰਕੇ ਕਾਂਗਰਸੀਆਂ ਦੀ। ਤੁਸੀਂ ਤਾਂ ਹੰਦਿਆਂ ਤੇ ਪਹੁੰਚ ਕੇ ਰਹਿ ਜਾਓਗੇ। ਹਿਸਾਬ ਲਾ ਲਓ ਕਿ ਇਹਨੂੰ ਕਹਿੰਦੇ ਹੁੰਦੇ ਆ ਕਿ ਹੰਦਿਆਂ ਤੇ ਪਹੁੰਚ ਕੇ ਵੀ ਜਦੋਂ ਪਿੱਛੇ ਨੂੰ ਖਿੱਚ ਲੈਂਦਾ ਜਾਫੀ ਤਾਂ ਫਿਰ ਧਾਵੀ ਦੇ ਲਈ ਔਖਾ ਹੋ ਜਾਂਦਾ। ਤਾਂ ਇਸ ਕਰਕੇ ਤੁਸੀਂ ਹੰਦਿਆਂ ਤੇ ਪਹੁੰਚੇ ਹੋਏ ਹੋ। ਲਗਭਗ ਤੁਹਾਨੂੰ ਜੇਕਰ ਉੱਪਰਲਾ ਨੰਬਰ ਵੀ ਦੇਖੀਏ ਤਾਂ ਤੁਹਾਨੂੰ ਘੱਟੋ ਘੱਟ 10 ਸੀਟਾਂ ਹੋਰ ਚਾਹੀਦੀਆਂ ਨੇ ਕੰਫਰਟਲੀ ਸਰਕਾਰ ਚਲਾਉਣ ਦੇ ਲਈ। ਜੇ ਥੱਲੜਲਾ ਨੰਬਰ ਦੇਖਿਆ ਜਾਵੇ ਤਾਂ ਤੁਹਾਨੂੰ 15 ਤੋਂ 16 ਸੀਟਾਂ ਚਾਹੀਦੀਆਂ ਨੇ। ਤਾਂ ਤੁਸੀਂ ਕਾਫੀ ਉਲਝੇ ਹੋਏ ਹੋ ਤੇ ਤਿਕੋਣੇ ਚਕੋਣੇ ਮੁਕਾਬਲੇ ਦੇ ਅੰਦਰ ਕਾਂਗਰਸ ਹਮੇਸ਼ਾ ਹੀ ਲੂਜ਼ ਕਰਦੀ ਹੈ, ਹਾਰਦੀ ਹੈ, ਇਹ ਵੀ ਇਤਿਹਾਸ ਗਵਾਹ ਆ। ਕੁੱਲ ਮਿਲਾ ਕੇ ਇਹ ਸਥਿਤੀਆਂ ਕਿਸ ਪਾਸੇ ਵੱਲ ਨੂੰ ਜਾਂਦੀਆਂ ਨੇ ਇਹ ਸਮਾਂ ਦੱਸ ਸਕਦਾ। ਇਸ ਸਰਵੇ ਦੇ ਬਾਰੇ ਹੋਰ ਕੁਝ ਚੀਜ਼ਾਂ ਨਿਖਰਦੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ।